ਛੇਵੇਂ ਪਾਤਸ਼ਾਹ ਜੀ ਨੇ ਫਿਰ ਹੁਕਮਨਾਮੇ ਜਿਹੜੇ ਸੰਗਤਾਂ ਨੂੰ ਜਾਰੀ ਕੀਤੇ ਸੀ ਕਿ ਸੰਗਤ ਜੀ, ਹੁਣ ਜਿਹੜਾ ਸਮਾਂ ਆ, ਹੁਣ ਪੈਸਿਆਂ ਦੀ ਥਾਂ ਜਿਹੜਾ ਸਾਡੇ ਕੋਲ ਵਧੀਆ ਨਸਲ ਦੇ ਘੋੜੇ, ਵਧੀਆ ਸ਼ਸਤਰ ਤੇ ਆਪਦੀਆਂ ਜਵਾਨੀਆਂ ਭੇਂਟ ਕਰੇ, ਅਸੀਂ ਉਹਦੇ ਤੇ ਜ਼ਿਆਦਾ ਪ੍ਰਸੰਨ ਹੋਵਾਂਗੇ।
ਤੁਹਾਡੇ ਤੋਂ ਜਿਹੜਾ ਮੇਰਾ ਸਵਾਲ ਪੁੱਛਣ ਦਾ ਮਤਲਬ ਹੈ ਵੀ ਤੁਹਾਡੇ ਕੋਲੇ ਮੈਂ ਜਦੋਂ ਦੇਖਦਾ ਖੰਡਾ ਹੁੰਦਾ ਜਾਂ ਕਿਰਪਾਨ ਹੁੰਦੀ ਆ, ਤੇ ਵਰਤਮਾਨ ਸਮੇਂ ਦੇ ਹਥਿਆਰ ਵੀ ਰੱਖਦੇ ਹੋ ਤੁਸੀਂ?
ਸਾਡੇ ਪਾਸਟ ਦੇ ਵਿੱਚ ਗੁਰੂ ਸਾਹਿਬਾਨ ਨੇ ਸ਼ਸਤਰ ਦਿੱਤੇ ਤਾਂ ਉਹ ਅੱਜ ਅਸੀਂ ਪ੍ਰੈਜ਼ੈਂਟ ਦੇ ਵਿੱਚ ਸ਼ਸਤਰ ਵੀ ਰੱਖੇ ਨੇ। ਸਮਾਂ ਬਦਲਣ ਦੇ ਨਾਲ ਚੀਜ਼ਾਂ ਬਦਲ ਜਾਂਦੀਆਂ ਨੇ। ਅੱਜ ਆਧੁਨਿਕਤਾ ਦਾ ਦੌਰ ਹੈ। ਜਿਵੇਂ ਸਤਿਗੁਰੂ ਜੀ ਕਹਿੰਦੇ ਹੁੰਦੇ, ਜੈਸਾ ਦੇਸ਼ ਵੈਸਾ ਭੇਸ, ਤੇੜ ਲੂੰਗੀ ਮੋਢੇ ਖੇਸ, ਵੀ ਨਵੀਨਤਾ ਨੂੰ ਅਪਣਾਉਣਾ ਹੈ, ਸਮੇਂ ਦੇ ਨਾਲ ਚੱਲਣਾ ਵੀ ਹੈ, ਪਰ ਆਪਣੀਆਂ ਜੜ੍ਹਾਂ ਨਹੀਂ ਛੱਡ ਦੇਣੀਆਂ।
ਸ਼ਸਤਰ ਕਈ ਗੁਰਸਿੱਖੀ ਸਰੂਪ ਦੇ ਵਿੱਚ ਨਹੀਂ ਹੁੰਦੇ, ਪਰ ਸ਼ਸਤਰ ਰੱਖ ਲੈਂਦੇ ਨੇ, ਤੇ ਸ਼ਸਤਰ ਜਿਹੜਾ ਰੱਖਣਾ ਵਰਤਮਾਨ ਸਮੇਂ ਦਾ, ਉਹ ਵੀ ਸਿਆਣਾ ਬੰਦਾ ਰੱਖ ਸਕਦਾ, ਕਿਉਂਕਿ ਇਹਦੀ ਸੰਭਾਲ ਵੀ ਬਹੁਤ ਜ਼ਰੂਰੀ ਆ।
ਬਾਣੀ ਬਿਨਾਂ ਸ਼ਸਤਰ ਜਿਹੜੇ ਨੇ ਉਹ ਕੇਵਲ ਹਥਿਆਰ ਹੀ ਨੇ, ਫਿਰ ਉਹ ਸ਼ਸਤਰ ਨਹੀਂ।
Sarkar-e-khalsa international TV ਦੇਖ ਰਹੀ ਸੰਗਤ ਨੂੰ ਮੇਰੇ ਵੱਲੋਂ, ਯਾਨੀ ਕਿ ਅਵਤਾਰ ਸਿੰਘ ਵੱਲੋਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਪਹਿਲਾਂ ਦੀ ਤਰ੍ਹਾਂ ਆਪਣੇ ਸਟੂਡੀਓ 'ਚ ਹਾਜ਼ਰ ਨੇ ਭਾਈ Anmolbeer singh. ਸਭ ਤੋਂ ਪਹਿਲਾਂ ਕਰਦੇ ਹਾਂ ਆਪਾਂ ਉਹਨਾਂ ਦਾ ਸਵਾਗਤ ਤੇ ਫਿਰ ਉਹਨਾਂ ਨਾਲ ਕਰਾਂਗੇ ਗੱਲਬਾਤ। Anmolbeer singh ਜੀ, ਤੁਹਾਡਾ ਸਟੂਡੀਓ 'ਚ ਆਉਣ ਤੇ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਣਾ ਜਿਹੜਾ ਵਿਸ਼ਾ ਬੋਲਣ ਦਾ ਉਹ ਹੈਗਾ ਸ਼ਸਤਰ। ਅਨਮੋਲਬੀਰ ਜੀ ਕਹਿੰਦੇ ਨੇ ਸ਼ਸਤਰਨ ਕੇ ਅਧੀਨ ਹੈ ਰਾਜ।
ਜੀ
ਤੁਸੀਂ ਹਮੇਸ਼ਾ ਤਿਆਰ ਬਰ ਤਿਆਰ ਹੁੰਦੇ ਆ, ਤੁਹਾਡੇ ਅੱਜ ਵੀ ਹੱਥ ਦੇ ਵਿੱਚ ਖੰਡਾ ਤੇ ਚੜ੍ਹਦੀ ਕਲਾ ਦਾ ਪ੍ਰਤੀਕ ਆ। ਮੈਂ ਸ਼ਸਤਰਾਂ ਦੇ ਵਿਸ਼ੇ ਦੀ ਗੱਲ ਕਰਨਾ ਚਾਹੁੰਦਾ ਵੀ ਇਹ ਜਦੋਂ ਤੁਸੀਂ ਹੁਣ ਵੀ ਵਰਤਮਾਨ ਸਮੇਂ ਦੇ ਵਿੱਚ ਵੀ ਇਹ ਸ਼ਸਤਰ ਧਾਰਨ ਕਰਕੇ ਰੱਖਦੇ ਹੋ ਹਨਾ, ਤੇ ਜਿਹੜੇ ਸ਼ਸਤਰ ਆ, ਵੈਸੇ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਖਾਲਸਾ ਪੰਥ ਦੀ ਸਥਾਪਨਾ ਕੀਤੀ 1699 ਚ, ਉਦੋਂ ਅੰਮ੍ਰਿਤ ਛਕਾਇਆ ਗਿਆ। ਜਦੋਂ ਅੰਮ੍ਰਿਤ ਛਕਾਇਆ ਗਿਆ ਤੇ ਸ਼ਸਤਰਧਾਰੀ ਹੋਏ ਸਿੰਘ। ਪਰ ਉਦੋਂ ਜੇ ਇਤਿਹਾਸ ਦੇ ਵਿੱਚ ਪਿੱਛੇ ਜਾਂਦੇ ਹਾਂ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ 4 ਜੰਗਾਂ ਲੜੀਆਂ ਤੇ ਜੰਗ ਤਾਂ ਸ਼ਸਤਰਾਂ ਨਾਲ ਲੜੀ ਜਾਂਦੀ ਹੈ। ਕੀ ਉਸ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਵੇਲੇ ਵੀ ਸ਼ਸਤਰ ਹੁੰਦੇ ਸੀ? ਥੋੜ੍ਹਾ ਜਾਣਕਾਰੀ ਦਿਓ
ਜੀ। ਇਤਿਹਾਸਕ ਪ੍ਰਮਾਣ ਇਸ ਗੱਲ ਦੇ ਗਵਾਹ ਨੇ ਕਿ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੇ ਕਮਰ ਕੱਸੇ ਤੇਗਾ ਹੁੰਦਾ ਸੀ, ਔਰ ਮਹਾਰਾਜ ਦਾ ਉਹ ਤੇਗਾ ਜਿਹੜਾ ਹੈ ਤਖਤ ਸੱਚਖੰਡ ਸ੍ਰੀ ਹਰਿਮੰਦਰ ਜੀ ਸ੍ਰੀ ਪਟਨਾ ਸਾਹਿਬ ਦੇ ਅੰਦਰ ਸੁਭਾਇਮਾਨ ਹੈ। ਇੱਕ ਮਹਾਰਾਜ ਦਾ ਸ਼ਸਤਰ ਆਸਾ ਜਿਹੜਾ, ਜਿਹਨੂੰ ਆਪਾਂ ਸੋਟਾ ਵੀ ਕਹਿ ਲਈਏ, ਜਦੋਂ ਸੱਚੇ ਪਾਤਸ਼ਾਹ ਮੱਕੇ ਦੀ ਯਾਤਰਾ, ਮੱਕੇ ਦੀ ਉਦਾਸੀ ਵੱਲ ਗਏ ਨੇ, ਤੇ ਭਾਈ ਗੁਰਦਾਸ ਜੀ ਵੀ ਆਪਣੀਆਂ ਵਾਰਾਂ ਦੇ ਵਿੱਚ ਇਸ ਗੱਲ ਦਾ ਜ਼ਿਕਰ ਕਰਦੇ ਨੇ ਕਿ ਮਹਾਰਾਜ ਦੇ ਹੱਥ ਆਸਾ ਯਾਨੀ ਉਹ ਸੋਟਾ ਸੀ, ਔਰ ਉਹ ਜਿਹੜਾ ਆਸਾ ਸੱਚੇ ਪਾਤਸ਼ਾਹ ਜੀ ਦਾ ਹੈ ਉਹ ਤਖਤ ਸੱਚਖੰਡ ਸ੍ਰੀ ਹਜ਼ੂਰ ਸ੍ਰੀ ਅਬਚਲ ਨਗਰ ਸਾਹਿਬ ਜੀ ਦੇ ਅੰਦਰ ਸੁਭਾਇਮਾਨ ਹੈ। ਉਹ ਜਿਹੜਾ ਆਸਾ ਹੈ ਬਾਕੀ ਸ਼ਸਤਰਾਂ ਦੇ ਨਾਲ ਉਹਨਾਂ ਨੂੰ ਤਖਤ ਸਾਹਿਬ ਤੋਂ ਬਾਹਰ ਨਹੀਂ ਲਿਆਇਆ ਜਾਂਦਾ। ਜਿਵੇਂ ਕਿ ਆਮ ਤੌਰ 'ਤੇ ਦੀਵਾਲੀ ਦੇ ਵੇਲੇ ਤਖਤ ਇਸ਼ਨਾਨ ਜਦੋਂ ਹੁੰਦਾ ਸੱਚਖੰਡ ਸਾਹਿਬ ਦੇ ਵਿੱਚ, ਉਦੋਂ ਸਾਰੇ ਸ਼ਸਤਰ ਤਖਤ ਸਾਹਿਬ ਤੋਂ ਬਾਹਰ ਲਿਆਏ ਜਾਂਦੇ ਆ, ਪਰ ਆਸਾ ਉਦੋਂ ਵੀ ਅੰਦਰ ਹੀ ਰੱਖਦੇ ਆ, ਕਿਉਂਕਿ ਦੱਖਣੀ ਸਿੰਘਾਂ ਦਾ ਇਹ ਵਿਸ਼ਵਾਸ ਹੈ ਕਿ ਜੋ ਆਸਾ ਤਖਤ ਸਾਹਿਬ ਤੋਂ ਬਾਹਰ ਆਉਂਦਾ ਤਾਂ ਕੋਈ ਵੱਡੀ ਭਿਆਨਕ ਘਟਨਾ ਹੋ ਸਕਦੀ ਹੈ। ਅਤੇ ਇਸ ਗੱਲ ਦਾ ਵੀ ਜੋ ਇਤਿਹਾਸਕ ਪ੍ਰਮਾਣ ਮਿਲਦੇ ਨੇ ਕਿ ਮਹਾਰਾਜ ਦੇ ਕੋਲ ਸ਼ਸਤਰ ਹੋਰ ਵੀ ਹੁੰਦੇ ਸਨ, ਅਤੇ ਇਹ ਗੱਲ ਬਿਲਕੁਲ ਸੱਚ ਹੈ।
ਗੁਰੂ ਨਾਨਕ ਸਾਹਿਬ ਤੋਂ ਬਾਅਦ ਕਿਹੜੇ-ਕਿਹੜੇ ਗੁਰੂ ਸਾਹਿਬਾਨ ਨੇ ਸ਼ਸਤਰ ਧਾਰਨ ਕਰੀ ਰੱਖੇ ਆ?
ਗੁਰੂ ਨਾਨਕ ਸਾਹਿਬ ਤੋਂ ਬਾਅਦ ਸ਼ਸਤਰ ਜੋ ਇਤਿਹਾਸਕ ਪ੍ਰਮਾਣ ਮਿਲਦੇ ਨੇ ਉਹ ਇਹੀ ਨੇ ਕਿ ਸਾਰੇ ਗੁਰੂ ਹੀ ਸ਼ਸਤਰਧਾਰੀ ਸਨ। ਸ਼ਸਤਰਾਂ ਤੋਂ ਬਿਨਾਂ ਕਿਸੇ ਗੁਰੂ ਸਾਹਿਬ ਦਾ ਜ਼ਿਕਰ ਨਹੀਂ ਹੈ। ਆਪਣੇ ਕੋਲ ਚੌਥੇ ਪਾਤਸ਼ਾਹ ਦਾ ਜ਼ਿਕਰ ਇਤਿਹਾਸਕ ਗ੍ਰੰਥਾਂ ਦੇ ਵਿੱਚ ਮਿਲਦਾ ਕਿ ਚੌਥੇ ਪਾਤਸ਼ਾਹ ਜੀ ਸ਼ਿਕਾਰ ਵੀ ਖੇਡਦੇ ਸਨ। ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਜੀ ਦਾ ਜ਼ਿਕਰ ਵੀ ਮਿਲਦਾ ਸ਼ਿਕਾਰ ਖੇਡਣ ਦਾ। ਬਨਾਰਸ ਦੇ ਵਿੱਚ ਜਦੋਂ ਅਸੀਂ ਗਏ ਸੀ ਨੌਵੇਂ ਪਾਤਸ਼ਾਹ ਦਾ, ਉੱਥੇ ਵੀ ਅਸੀਂ ਸਥਾਨ ਦਰਸ਼ਨ ਕੀਤੇ ਜਦੋਂ, ਅਤੇ ਉੱਥੇ ਵੀ ਮਹਾਰਾਜ ਦੇ ਨਿਸ਼ਾਨੀਆਂ ਜਿਹੜੀਆਂ ਮੌਜੂਦ ਨੇ, ਜਿਨ੍ਹਾਂ ਦੇ ਵਿੱਚ ਸ਼ਸਤਰ ਵੀ ਹੈਗੇ ਨੇ। ਆਗਰੇ ਦੇ ਵਿੱਚ ਮਹਾਰਾਜ ਦਾ ਅਸਥਾਨ ਬਣਿਆ ਹੋਇਆ। ਆਗਰੇ ਦੇ ਵਿੱਚ ਇੱਕ ਬੜੇ ਸ਼ਰਧਾਲੂ ਸੀ ਮਹਾਰਾਜ ਦੇ, ਵੈਸ਼ਨਵ ਸੰਤ ਸੀ। ਉਹਨਾਂ ਦੀ ਬੜੀ ਇੱਛਾ ਸੀ ਕਿ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਜਾਣ, ਪਰ ਜਦੋਂ ਉਹਨਾਂ ਨੂੰ ਇਹ ਪਤਾ ਲੱਗਾ ਵੀ ਪਾਤਸ਼ਾਹ ਜੀ ਸ਼ਿਕਾਰ ਵੀ ਖੇਡਦੇ ਨੇ, ਤਾਂ ਉਹਨਾਂ ਦੇ ਮਨ 'ਚ ਥੋੜ੍ਹਾ ਸ਼ੰਕਾ ਪੈਦਾ ਹੋਇਆ ਸੀ। ਹਾਲਾਂਕਿ ਉਹ ਸ਼ੰਕਾ ਬਾਅਦ ਵਿੱਚ ਸਤਿਗੁਰੂ ਜੀ ਨੇ ਨਿਵਰਤ ਕਰ ਦਿੱਤਾ ਸੀ। ਔਰ ਦਸਵੇਂ ਪਾਤਸ਼ਾਹ ਦੇ ਵੇਲੇ ਸ਼ਸਤਰਾਂ ਦਾ ਸਭ ਤੋਂ ਵੱਡਾ ਮਹੱਤਵ ਸਾਨੂੰ ਮਿਲਦਾ, ਕਿਉਂਕਿ ਦਸਵੇਂ ਪਾਤਸ਼ਾਹ ਜੀ ਮਹਾਰਾਜ ਨੇ ਸ਼ਸਤਰ ਨਾਮ ਮਾਲਾ ਬਾਣੀ ਉਚਾਰਨ ਕੀਤੀ। ਔਰ ਮਹਾਰਾਜ ਤਾਂ ਇਹ ਤੱਕ ਕਹਿੰਦੇ, ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸੈਫ ਸਿਰੋਹੀ ਸਹਥੀ ਯਹ ਹਮਾਰਾ ਪੀਰ, ਕਿ ਇਹ ਜਿਹੜੇ ਨੇ ਇਹ ਸਾਡੇ ਪੀਰ ਨੇ। ਔਰ ਇੱਥੇ ਮਹਾਰਾਜ ਨੇ ਅਲੱਗ-ਅਲੱਗ ਤਰ੍ਹਾਂ ਦੇ ਸ਼ਸਤਰਾਂ ਦਾ ਜਿਹੜਾ ਜ਼ਿਕਰ ਦਿੱਤਾ।
ਅਨਮੋਲ ਵੀਰ ਜੀ, ਜਿਵੇਂ ਛੇਵੇਂ ਪਾਤਸ਼ਾਹ ਨੇ 4 ਜੰਗਾਂ ਲੜੀਆਂ ਤੇ ਇਤਿਹਾਸ 'ਚ ਪ੍ਰਮਾਣ ਵੀ ਮਿਲਦਾ ਵੀ ਛੇਵੇਂ ਪਾਤਸ਼ਾਹ ਘੋੜਿਆਂ ਦੀ ਮੰਗ ਕਰਦੇ ਸੀ ਸਿੱਖਾਂ ਤੋਂ ਤੇ ਸ਼ਸਤਰਾਂ ਦੀ। ਸਾਰੇ ਸਿੱਖਾਂ ਨੂੰ ਉਹ ਤਾਕੀਦ ਕਰਦੇ ਸੀ ਕਿ ਵਧੀਆ ਤੋਂ ਵਧੀਆ ਘੋੜੇ ਰੱਖੋ ਤੇ ਵਧੀਆ ਤੋਂ ਵਧੀਆ ਤੁਹਾਡੇ ਕੋਲ ਸ਼ਸਤਰ ਹੋਣੇ ਚਾਹੀਦੇ ਆ। ਉਹ ਜਿਹੜਾ ਸ਼ਸਤਰਾਂ ਦਾ ਇਤਿਹਾਸ ਆ ਛੇਵੇਂ ਪਾਤਸ਼ਾਹ ਨਾਲ ਸੰਬੰਧਿਤ, ਜ਼ਰੂਰ ਜਾਣਕਾਰੀ ਦਿਓ ਸੰਗਤਾਂ ਨੂੰ।
ਪਹਿਲੀਆਂ ਪੰਜ ਪਾਤਸ਼ਾਹੀਆਂ ਵੇਲੇ ਸਮਾਂ ਸ਼ਾਂਤਮਈ ਸੀ।
ਪਰ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਸਮਾਂ ਬਦਲਿਆ। ਪਹਿਲੇ ਪੰਜ ਪਾਤਸ਼ਾਹੀਆਂ ਵੇਲੇ ਜਦੋਂ ਗੁਰਤਾ ਗੱਦੀ ਦਿੱਤੀ ਜਾਂਦੀ ਸੀ, ਉਦੋਂ ਸੇਲੀ ਟੋਪੀ ਦਿੱਤੀ ਜਾਂਦੀ ਸੀ ਗੁਰੂ ਸਾਹਿਬ ਨੂੰ। ਛੇਵੇਂ ਪਾਤਸ਼ਾਹ ਜੀ ਨੇ ਸਭ ਤੋਂ ਪਹਿਲਾਂ ਸੇਲੀ ਟੋਪੀ ਦੀ ਜਗ੍ਹਾ ਤੇ ਦਸਤਾਰ ਕੀਤੀ, ਕਲਗੀਆਂ ਲਾਈਆਂ ਔਰ ਨਾਲ ਹੀ ਮੀਰੀ ਤੇ ਪੀਰੀ ਦੀਆਂ ਦੋ ਕਿਰਪਾਨਾਂ ਧਾਰਨ ਕੀਤੀਆਂ, ਦੋ ਤਲਵਾਰਾਂ। ਮੀਰੀ ਜਿਹੜੀ ਹੈ ਉਹ ਰਾਜਸੀ ਸੱਤਾ ਦਾ ਪ੍ਰਤੀਕ ਹੈ ਔਰ ਪੀਰੀ ਜਿਹੜੀ ਹੈ ਉਹ ਧਾਰਮਿਕ ਆਗੂ, ਇੱਕ ਸਪਿਰਚੁਅਲਿਜ਼ਮ ਦੀ ਨਿਸ਼ਾਨੀ ਹੈ। ਛੇਵੇਂ ਪਾਤਸ਼ਾਹ ਜੀ ਮਹਾਰਾਜ ਨੇ ਫਿਰ ਅਕਾਲ ਬੁੰਗਾ, ਜਿਹਨੂੰ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਅੱਜ ਕਹਿੰਦੇ, ਜਿਹੜਾ ਸਾਡਾ ਹੈੱਡਕੁਆਟਰ ਆ, ਉਹਦੀ ਰਚਨਾ ਵੀ ਮਹਾਰਾਜ ਸਾਹਿਬ ਨੇ ਆਪ ਕਰਵਾਈ। ਔਰ ਅਕਾਲ ਤਖਤ ਤੇ ਸਭ ਤੋਂ ਪਹਿਲੇ ਸ਼ਸਤਰ ਪੂਜਾ ਦਾ ਜ਼ਿਕਰ ਵੀ ਮਿਲਦਾ ਹੈ ਕਿ ਸ਼ਸਤਰਾਂ ਦੀ ਪੂਜਾ ਛੇਵੇਂ ਪਾਤਸ਼ਾਹ ਜੀ ਨੇ ਸ਼ੁਰੂ ਕੀਤੀ ਸੀ, ਜਿਹਦਾ ਵਿਧਾਨ ਅੱਜ ਵੀ ਪੰਥ ਦੇ ਵਿੱਚ ਚੱਲਿਆ ਆਉਂਦਾ ਹੈ। ਸ਼ਸਤਰਾਂ ਨੂੰ ਜੇ ਦੇਖਿਆ ਜਾਵੇ ਤਾਂ ਸਿੰਬੋਲਿਕਲਿਜ਼ਮ, ਜਿਵੇਂ ਗੁਰਬਾਣੀ ਇਸ ਗੱਲ ਨੂੰ ਮੰਨਦੀ, ਮਰਨ ਲਿਖਾਏ ਮੰਡਲ ਮਹਿ ਆਏ, ਕਿ ਪ੍ਰਕਾਸ਼ ਤੋਂ ਪਹਿਲਾਂ ਵਿਨਾਸ਼ ਦਾ ਸਮਾਂ ਲਿਖਿਆ ਜਾਂਦਾ। ਉਸੇ ਤਰ੍ਹਾਂ ਹੀ ਬਾਣੀ ਕਹਿੰਦੀ ਸ੍ਰਿਸ਼ਟੀ ਦੀ ਰਚਨਾ ਤੋਂ ਪਹਿਲਾਂ ਸ੍ਰਿਸ਼ਟੀ ਦੇ ਵਿਨਾਸ਼ ਦਾ ਜ਼ਿਕਰ ਮਿਲਦਾ। ਖੰਡਾ ਪ੍ਰਥਮ ਮਨਾਇਕ ਤਨ ਸਭ ਸੰਸਾਰ ਉਪਾਇਆ। ਦੁਰਗਾ ਦੀ ਵਾਰ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਗੱਲ ਦਾ ਜ਼ਿਕਰ ਕਰਦੇ ਨੇ। ਛੇਵੇਂ ਪਾਤਸ਼ਾਹ ਜੀ ਨੇ ਫਿਰ ਹੁਕਮਨਾਮੇ ਜਿਹੜੇ ਸੰਗਤਾਂ ਨੂੰ ਜਾਰੀ ਕੀਤੇ ਸੀ ਕਿ ਸੰਗਤ ਜੀ, ਹੁਣ ਜਿਹੜਾ ਸਮਾਂ ਆ, ਹੁਣ ਪੈਸਿਆਂ ਦੀ ਥਾਂ ਜਿਹੜਾ ਸਾਡੇ ਕੋਲ ਵਧੀਆ ਨਸਲ ਦੇ ਘੋੜੇ, ਵਧੀਆ ਸ਼ਸਤਰ ਤੇ ਆਪਦੀਆਂ ਜਵਾਨੀਆਂ ਭੇਂਟ ਕਰੇ, ਅਸੀਂ ਉਹਦੇ ਤੇ ਜ਼ਿਆਦਾ ਪ੍ਰਸੰਨ ਹੋਵਾਂਗੇ। ਔਰ ਫਿਰ ਮਹਾਰਾਜ ਨੇ ਜਿਹੜੇ ਚਾਰ ਯੁੱਧ ਵੀ ਲੜੇ ਔਰ ਚਾਰਾਂ ਦੇ ਵਿੱਚ ਮਹਾਰਾਜ ਨੇ ਜਿੱਤ ਵੀ ਪ੍ਰਾਪਤ ਕੀਤੀ। ਸੂਰਬੀਰ ਬਚਨ ਕੇ ਬਲੀ ਦਲ ਭੰਜਨ ਗੁਰੂ ਸੂਰਮਾ, ਬੜ ਯੋਧਾ ਬਹੁ ਪਰਉਪਕਾਰੀ। ਇਹ ਭੱਟਾਂ ਨੇ ਗੱਲ ਲਿਖੀ ਛੇਵੇਂ ਪਾਤਸ਼ਾਹ ਬਾਰੇ ਕਿ ਉਹ ਬਹੁਤ ਵੱਡਾ ਯੋਧਾ ਵੀ ਆ, ਉਹ ਪਰਉਪਕਾਰੀ ਵੀ ਆ। ਤੇ ਯੋਧਾ ਜੇ ਮੰਨਿਆ ਜਾਵੇ ਸਤਿਗੁਰੂ ਸਾਹਿਬ ਤੋਂ ਵੱਡਾ ਤਾਂ ਕੋਈ ਯੋਧਾ ਨਹੀਂ। ਮਹਾਨ ਸੂਰਬੀਰ ਸ਼ਸਤਰਾਂ ਦੇ ਧਨੀ ਸੀ, ਉਹਨਾਂ ਨੇ ਜਿਹੜੀ ਹੈ ਸ਼ਸਤਰਾਂ ਦਾ ਵਿਧਾਨ ਪੰਥ ਨੂੰ ਦਿੱਤਾ ਆ। ਇਸ ਕਰਕੇ ਸ਼ਸਤਰਾਂ ਦੇ ਦਾਤੇ ਵੀ ਉਹਨਾਂ ਨੂੰ ਕਿਹਾ ਜਾਂਦਾ।
ਇਹ ਜਿਹੜੀ ਸ਼ਸਤਰ ਵਿੱਦਿਆ ਦੀ ਗੱਲ ਕਰਦੇ ਆ ਅਨਮੋਲਬੀਰ ਜੀ, ਜਿਵੇਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ ਹੀ ਗੁਰੂ ਤੇਗ ਬਹਾਦਰ ਤੋਂ ਪਹਿਲਾਂ ਤਿਆਗਮਲ ਸੀ ਉਹਦੇ ਬਾਰੇ ਵੀ ਤੁਸੀਂ ਜ਼ਿਕਰ ਕਰੋਗੇ ਵੀ ਇਹ ਕਾਰਨ ਕੀ ਹੋਇਆ?
ਜੀ, ਕਰਤਾਰਪੁਰ ਦੀ ਜੰਗ ਜਿਹੜੀ ਹੈ ਨਾ ਜੀ, ਕਰਤਾਰਪੁਰ ਉਹ ਸ਼ਹਿਰ ਦੁਆਬੇ ਦੇ ਵਿੱਚ ਹੈ। ਇੱਕ ਕਰਤਾਰਪੁਰ ਉਹ ਹੈ ਜਿੱਥੇ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਪਣਾ ਅੰਤਿਮ ਸਮਾਂ ਗੁਜ਼ਾਰਿਆ, ਔਰ ਇੱਕ ਕਰਤਾਰਪੁਰ ਜਲੰਧਰ ਦੇ ਲਾਗੇ ਵੀ ਆ, ਗੁਰਦੁਆਰਾ ਥੰਮ ਸਾਹਿਬ ਦਾ ਸਥਾਨ, ਉੱਥੇ ਪੰਜਵੇਂ ਪਾਤਸ਼ਾਹ ਦਾ ਵੀ। ਕਰਤਾਰਪੁਰ ਦੀ ਜੰਗ ਦੇ ਵਿੱਚ ਜਦੋਂ ਤਿਆਗ ਮੱਲ ਜੀ, ਜਿਨ੍ਹਾਂ ਨੂੰ ਆਪਾਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਰਕੇ ਜਾਣਦੇ ਹਾਂ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਭ ਤੋਂ ਛੋਟੇ ਫਰਜ਼ੰਦ ਨੇ, ਉਹਨਾਂ ਨੇ ਤੇਗ ਦੇ ਐਸੇ ਜੌਹਰ ਦਿਖਾਏ ਕਿ ਸਤਿਗੁਰੂ ਸਾਹਿਬ ਨੇ ਆਖਿਆ ਕਿ ਤੁਸੀਂ ਤਿਆਗ ਮੱਲ ਨਹੀਂ, ਤੇਗ ਬਹਾਦਰ ਹੋ। ਉੱਥੋਂ ਫੇਰ ਨੌਵੇਂ ਪਾਤਸ਼ਾਹ ਦਾ ਨਾਮ ਜਿਹੜਾ ਆ ਤੇਗ ਬਹਾਦਰ ਪਿਆ। ਉਸ ਤੋਂ ਪਹਿਲਾਂ ਸਤਿਗੁਰਾਂ ਦਾ ਨਾਮ ਤਿਆਗ ਮੱਲ ਸੀ।
ਇਹ ਜਿਹੜੀ ਅਕਾਲ ਤਖਤ ਸਾਹਿਬ ਤੇ ਅੱਜ ਵੀ ਸ਼ਸਤਰ ਸੁਸ਼ੋਭਿਤ ਨੇ ਤੇ ਇਹ ਤੁਹਾਡੇ ਮੁਤਾਬਕ ਛੇਵੇਂ ਪਾਤਸ਼ਾਹ ਵੇਲੇ ਦੇ ਅਕਾਲ ਤਖਤ ਸਾਹਿਬ ਤੇ ਸ਼ਸਤਰ ਸੁਸ਼ੋਭਿਤ ਨੇ?
ਜੀ, ਜੀ, ਛੇਵੇਂ ਪਾਤਸ਼ਾਹ ਦੇ ਵੇਲੇ ਤੋਂ ਹੀ ਸ਼ਸਤਰ ਜਿਹੜੇ ਨੇ ਉਹ ਅਕਾਲ ਤਖਤ ਸਾਹਿਬ ਦੇ ਉੱਪਰ ਸੁਭਾਇਮਾਨ ਨੇ। ਉਹਨਾਂ ਦੇ ਨਾਲ ਹੋਰ ਵੀ ਸਿੰਘਾਂ ਦੇ ਸ਼ਸਤਰ ਔਰ ਦਸਵੇਂ ਪਾਤਸ਼ਾਹ ਜੀ ਦੇ ਸ਼ਸਤਰ, ਨੌਵੇਂ ਪਾਤਸ਼ਾਹ ਜੀ ਦੇ ਵੀ ਔਰ ਹੋਰਾਂ ਸ਼ਹੀਦਾਂ ਦੇ ਸ਼ਸਤਰ ਵੀ ਸੁਭਾਇਮਾਨ ਅਕਾਲ ਤਖਤ ਸਾਹਿਬ ਦੇ ਉੱਪਰ ਹੈਗੇ ਨੇ।
ਅਨਮੋਲਬੀਰ ਜੀ, ਇਹ ਤਾਂ ਸਪਸ਼ਟ ਹੀ ਆ ਕਿ ਗੁਰੂ ਨਾਨਕ ਸਾਹਿਬ ਵੇਲੇ ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਕਿਹਾ ਤੇ ਇਤਿਹਾਸ ਤੋਂ ਪ੍ਰਮਾਣ ਮਿਲਦੇ ਨੇ ਕਿ ਗੁਰੂ ਨਾਨਕ ਸਾਹਿਬ ਦੇ ਕੋਲ ਖੰਡਾ ਹੁੰਦਾ ਸੀ।
ਜੀ,
ਛੇਵੇਂ ਪਾਤਸ਼ਾਹ ਦਾ ਵੀ ਆ ਗਿਆ ਤੇ ਨੌਵੇਂ ਪਾਤਸ਼ਾਹ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਪਹਿਲਾਂ ਤੋਂ ਹੀ ਫੌਜ ਜਿਹੜੀ ਸੀਗੀ ਸ਼ਸਤਰਧਾਰੀ ਸੀ, ਤੇ ਜਦੋਂ ਖਾਲਸਾ ਪੰਥ ਦੀ ਸਥਾਪਨਾ ਕੀਤੀ ਤੇ ਹਰ ਇੱਕ ਗੁਰਸਿੱਖ ਨੂੰ ਅੰਮ੍ਰਿਤ ਛਕਣ ਤੋਂ ਬਾਅਦ ਸ਼ਸਤਰਧਾਰੀ ਹੋਣ ਦਾ ਹੁਕਮ ਦਿੱਤਾ ਹੁਣ ਆਪਾਂ ਵਰਤਮਾਨ ਸਮੇਂ ਦੀ ਗੱਲ ਕਰਦੇ ਹਾਂ, ਜਿਹੜਾ ਵਰਤਮਾਨ ਸਾਡਾ ਇਤਿਹਾਸ ਬੀਤ ਚੁੱਕਿਆ ਹੁਣੇ ਹੀ, 84 ਕਹਿ ਲਓ ਤੁਸੀਂ, ਹੈ ਨਾ
ਜੀ। ਜੀ।
ਇਹ 20ਵੀਂ ਸਦੀ ਦੇ ਮਹਾਨ ਸ਼ਹੀਦ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਘੋੜੇ ਤੇ ਸ਼ਸਤਰ ਰੱਖਣ ਲਈ ਪ੍ਰੇਰਿਤ ਕਰਦੇ ਸਿੱਖਾਂ ਨੂੰ, ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵੇਲੇ ਬੁਲਟ ਮੋਟਰਸਾਈਕਲ ਤੇ ਪਿਸਟਲ ਰਿਵਾਲਵਰ ਦੀ ਸਿੱਖਿਆ ਦਿੱਤੀ ਜਾਂਦੀ ਸੀ ਵੀ ਸੰਤ ਕਹਿੰਦੇ ਆ ਵੀ ਭਾਈ ਤੁਹਾਡੇ ਕੋਲੇ ਚੰਗਾ ਪਿਸਟਲ ਤੇ ਰਿਵਾਲਵਰ ਹੋਣਾ ਚਾਹੀਦਾ ਤੇ ਵਧੀਆ ਮੋਟਰਸਾਈਕਲ ਹੋਣਾ ਚਾਹੀਦਾ।
ਜੀ।
ਤੇ ਭਾਰਤੀ ਹਿੰਦ ਹਕੂਮਤ ਦੇ ਨਾਲ ਜੰਗ ਯੁੱਧ ਹੋਏ ਵੀ ਤੇ ਸਿੰਘਾਂ ਨੇ ਸ਼ਹੀਦੀਆਂ ਵੀ ਦਿੱਤੀਆਂ। ਮੈਂ ਤੁਹਾਡੇ ਤੋਂ ਜਿਹੜਾ ਮੇਰਾ ਸਵਾਲ ਪੁੱਛਣ ਦਾ ਮਤਲਬ ਹੈ ਵੀ ਤੁਹਾਡੇ ਕੋਲੇ ਮੈਂ ਜਦੋਂ ਦੇਖਦਾ ਖੰਡਾ ਹੁੰਦਾ ਜਾਂ ਕਿਰਪਾਨ ਹੁੰਦੀ ਆ, ਤੇ ਵਰਤਮਾਨ ਸਮੇਂ ਦੇ ਹਥਿਆਰ ਵੀ ਰੱਖਦੇ ਹੋ ਤੁਸੀਂ?
ਜੀ, ਮੈਂ ਵਰਤਮਾਨ ਸਮੇਂ ਦੇ ਸ਼ਸਤਰ ਵੀ ਰੱਖੇ ਨੇ, ਪਰ ਮੈਂ ਜੋ ਗੱਲ ਕਹਿਣੀ ਚਾਹੁੰਦਾ ਹਾਂ, ਸਤਿਗੁਰੂ ਜੇ ਅੱਜ ਦੇ ਸਮੇਂ ਦੇ ਵਿੱਚ ਆਪਾਂ ਕਹੀਏ ਵੀ ਸਰੀਰਕ ਤੌਰ 'ਤੇ ਗੁਰੂ ਸਾਹਿਬ ਅੱਜ ਦੇ ਸਮੇਂ 'ਚ ਹੁੰਦੇ, ਉਹਨਾਂ ਨੇ ਸਾਨੂੰ ਪਿਸਟਲ ਵੀ ਦੇਣੇ ਸੀ, ਰਾਈਫਲਾਂ ਵੀ ਦੇਣੀਆਂ ਸੀ, ਪਰ ਪਾਸਟ ਦੇ ਬਿਨਾਂ ਪ੍ਰੈਜ਼ੈਂਟ ਨਹੀਂ ਹੁੰਦਾ ਜੀ। ਜੋ ਸਾਡਾ ਬੀਤਿਆ ਹੋਇਆ ਸਮਾਂ ਉਹ ਇੱਕ ਨੀਂਹ ਹੈ ਜਿਹਦੇ ਉੱਤੇ ਅਸੀਂ ਵਰਤਮਾਨ ਔਰ ਭਵਿੱਖ ਦਾ ਜਿਹੜਾ ਘਰ ਹੈ ਉਹ ਬਣਾਉਣੇ ਆ।
ਸਾਡੇ ਪਾਸਟ ਦੇ ਵਿੱਚ ਗੁਰੂ ਸਾਹਿਬਾਨ ਨੇ ਸ਼ਸਤਰ ਦਿੱਤੇ ਤਾਂ ਉਹ ਅੱਜ ਅਸੀਂ ਪ੍ਰੈਜ਼ੈਂਟ ਦੇ ਵਿੱਚ ਸ਼ਸਤਰ ਵੀ ਰੱਖੇ ਨੇ। ਸਮਾਂ ਬਦਲਣ ਦੇ ਨਾਲ ਚੀਜ਼ਾਂ ਬਦਲ ਜਾਂਦੀਆਂ ਨੇ। ਅੱਜ ਆਧੁਨਿਕਤਾ ਦਾ ਦੌਰ ਹੈ। ਆਧੁਨਿਕ ਦੌਰ ਦੇ ਵਿੱਚ ਸ਼ਸਤਰ ਵੀ ਆਧੁਨਿਕ ਰੱਖਣੇ ਚਾਹੀਦੇ ਆ। ਹੁਣ ਵੀ ਦਲ ਪੰਥਾਂ ਦੇ ਵਿੱਚ ਜਾਂ ਜਿੱਥੇ ਵੀ ਸਿੰਘ ਰਹਿੰਦੇ ਨੇ, ਉਹਨਾਂ ਨੇ ਆਧੁਨਿਕ ਸ਼ਸਤਰ ਵੀ ਰੱਖੇ ਹੋਏ ਆ। ਕਈਆਂ ਕੋਲ ਰਾਈਫਲਾਂ ਨੇ, ਪਿਸਟਲ ਨੇ, ਹੈਂਡਗਨਸ, ਬਹੁਤ ਸ਼ਸਤਰ ਨੇ। ਪਰ ਆਧੁਨਿਕਤਾ ਦੇ ਨਾਲ ਨਾਲ ਆਪਾਂ ਪਰੰਪਰਾ ਨੂੰ ਵੀ ਛੱਡਣਾ ਨਹੀਂ। ਜਿਵੇਂ ਸਤਿਗੁਰੂ ਜੀ ਕਹਿੰਦੇ ਹੁੰਦੇ, ਜੈਸਾ ਦੇਸ਼ ਵੈਸਾ ਭੇਸ, ਤੇੜ ਲੂੰਗੀ ਮੋਢੇ ਖੇਸ, ਵੀ ਨਵੀਨਤਾ ਨੂੰ ਅਪਣਾਉਣਾ, ਸਮੇਂ ਦੇ ਨਾਲ ਚੱਲਣਾ ਵੀ ਹੈ, ਪਰ ਆਪਣੀਆਂ ਜੜ੍ਹਾਂ ਨਹੀਂ ਛੱਡ ਦੇਣੀਆਂ। ਕਿਰਪਾਨ ਹੈ, ਕਿਰਪਾਨ ਸ਼੍ਰੋਮਣੀ ਸ਼ਸਤਰ ਹੈ। ਜਿੰਨੀ ਮਹਾਨਤਾ ਕਿਰਪਾਨ ਦੀ ਹੈ, ਸ਼ਾਇਦ ਇੰਨੀ ਹੋਰ ਕਿਸੇ ਸ਼ਸਤਰ ਦੀ ਨਾ ਹੋਵੇ। ਇਸ ਕਰਕੇ ਆਧੁਨਿਕਤਾ ਨੂੰ ਨਾਲ ਰੱਖਣਾ ਤੇ ਪਰੰਪਰਾਵਾਂ ਨੂੰ ਵੀ ਨਾਲ ਲੈ ਕੇ ਚੱਲਣਾ, ਇਹ ਸਿਧਾਂਤ ਜਿਹੜਾ ਸਾਡਾ ਹੋਣਾ ਚਾਹੀਦਾ।
ਸੰਗਤ ਜੀ, ਜਿਵੇਂ ਆਪਾਂ ਗੱਲਬਾਤ ਕੀਤੀ ਆ ਭਾਈ Anmolbeer singh ਨਾਲ, ਮੈਂ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਸ਼ਸਤਰਨ ਕੇ ਅਧੀਨ ਹੈ ਰਾਜ, ਤੇ ਗੁਰੂ ਸਾਹਿਬ ਨੇ ਸਾਨੂੰ ਇਹ ਵੀ ਕਿਹਾ, ਭੈ ਕਾਹੂ ਕੋ ਦੇਤ ਨਾ, ਨਾ ਭੈ ਮਾਨਤ ਆਨ। ਸਾਨੂੰ ਸ਼ਸਤਰਧਾਰੀ ਜ਼ਰੂਰ ਹੋਣਾ ਚਾਹੀਦਾ। ਅਸੀਂ ਵਰਤਮਾਨ ਸਮੇਂ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਬਹੁਤ ਘਟਨਾਵਾਂ ਇੱਦਾਂ ਦੀਆਂ ਵੇਖੀਆਂ ਨੇ, ਜਦੋਂ ਕੋਈ ਤਿਆਰ ਬਰ ਤਿਆਰ ਸਿੰਘ ਹੁੰਦਾ, ਭਾਵੇਂ ਉਹ ਇਕੱਲਾ ਹੀ ਹੁੰਦਾ, ਪਰ ਜੇ ਉਹ ਸ਼ਸਤਰਧਾਰੀ ਹੋਵੇ ਤਾਂ ਉਹਦੇ ਨਾਲ ਕਦੇ ਮਿਸ ਹੈਪਨਿੰਗ ਨਹੀਂ ਹੁੰਦੀ। ਤੇ ਜੇ ਕੋਈ ਬੰਦੇ ਭਾਵੇਂ 5-7 ਵੀ ਹੋਣ, ਉਹਨਾਂ ਕੋਲੇ ਕੋਈ ਸ਼ਸਤਰ ਨਾ ਹੋਵੇ ਤੇ ਉਹਨਾਂ ਨੂੰ ਮੌਬ ਨੇ ਕਈ ਵਾਰੀ ਉਹਨਾਂ ਦਾ ਨੁਕਸਾਨ ਪਹੁੰਚਾਇਆ। ਗੁਰੂ ਸਾਹਿਬ ਨੇ ਜਿਹੜਾ ਸਾਨੂੰ ਸੰਦੇਸ਼ ਦਿੱਤਾ, ਵਰਤਮਾਨ ਸਮੇਂ ਦੇ ਵਿੱਚ ਸਾਨੂੰ ਪਰੰਪਰਾਵਾਦੀ, ਜਿਹੜੀ ਸਾਡੀ ਪਰੰਪਰਾ, ਉਹ ਵੀ ਸ਼ਸਤਰ ਹੋਣੇ ਚਾਹੀਦੇ ਆ ਸਾਡੇ ਕੋਲ, ਤੇ ਜਿਹੜੇ ਵਰਤਮਾਨ ਸਮੇਂ ਦੇ ਹਥਿਆਰ ਆ ਤੁਹਾਡੀ ਸਵੈ ਰੱਖਿਆ ਲਈ ਜ਼ਰੂਰ ਹੋਣੇ ਚਾਹੀਦੇ ਆ। ਗੁਰੂ ਸਾਹਿਬ ਨੇ ਸਾਨੂੰ ਸੰਦੇਸ਼ ਦਿੱਤਾ, ਤੇ ਜੇ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ, ਜੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਹਾਂ, ਤੇ ਸਾਨੂੰ ਸ਼ਸਤਰਧਾਰੀ ਹੋ ਕੇ ਹੀ ਜੀਵਨ ਬਤੀਤ ਕਰਨਾ ਚਾਹੀਦਾ ਤੇ ਸ਼ਸਤਰਾਂ ਦੀ ਸੰਭਾਲ ਵੀ ਕਰਨੀ ਚਾਹੀਦੀ ਆ। ਅਨਮੋਲਬੀਰ ਜੀ, ਜਿਹੜੇ ਵਰਤਮਾਨ ਨੌਜਵਾਨ ਨੇ, ਸ਼ਸਤਰ ਕਈ ਗੁਰਸਿੱਖੀ ਸਰੂਪ ਦੇ ਵਿੱਚ ਨਹੀਂ ਹੁੰਦੇ, ਪਰ ਸ਼ਸਤਰ ਰੱਖ ਲੈਂਦੇ ਨੇ, ਤੇ ਸ਼ਸਤਰ ਜਿਹੜਾ ਰੱਖਣਾ ਵਰਤਮਾਨ ਸਮੇਂ ਦਾ, ਉਹ ਵੀ ਸਿਆਣਾ ਬੰਦਾ ਰੱਖ ਸਕਦਾ, ਕਿਉਂਕਿ ਇਹਦੀ ਸੰਭਾਲ ਵੀ ਬਹੁਤ ਜ਼ਰੂਰੀ ਆ। ਤੇ ਮੈਂ ਇਹ Sarkar-e-khalsa international TV ਦੇ ਮਾਧਿਅਮ ਰਾਹੀਂ ਸਾਰੇ ਹੀ ਸਮਾਜ ਨੂੰ ਇਹ ਵੀ ਜ਼ਰੂਰ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜੇ ਨੌਜਵਾਨਾਂ ਨੂੰ ਤੁਸੀਂ ਸ਼ੌਂਕੀਆ ਤੌਰ 'ਤੇ ਹਥਿਆਰ ਬਣਵਾ ਦਿੰਦੇ ਆ, ਅਸਲਾ ਲਾਇਸੈਂਸ ਬਣਵਾ ਦਿੰਦੇ ਆ, ਅਸਲਾ ਲੈ ਦਿੰਦੇ ਆ, ਘੱਟੋ ਘੱਟ ਉਹਨੂੰ ਸਮਝ ਜ਼ਰੂਰ ਹੋਣੀ ਚਾਹੀਦੀ ਆ ਇਤਿਹਾਸ ਦੀ ਵੀ, ਅਤੇ ਉਹਦੇ 'ਚ ਸਹਿਣਸ਼ੀਲਤਾ ਵੀ ਹੋਣੀ ਚਾਹੀਦੀ ਆ, ਉਹਦੇ 'ਚ ਸੰਜਮ ਵੀ ਹੋਣਾ ਚਾਹੀਦਾ, ਕਿਉਂਕਿ ਹਥਿਆਰ ਰੱਖਣਾ ਜੇ ਜ਼ਰੂਰੀ ਆ ਤਾਂ ਹਥਿਆਰ ਦੀ ਸੰਭਾਲ ਕਰਨੀ ਵੀ ਜ਼ਰੂਰੀ ਆ। ਕਿੱਥੇ ਵਰਤਣਾ, ਮਜ਼ਲੂਮ ਦੀ ਰੱਖਿਆ ਲਈ ਅਤੇ ਆਪਦੀ ਸਵੈ ਰੱਖਿਆ ਲਈ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਇਹੀ ਸੰਦੇਸ਼ ਦਿੱਤਾ। ਤੁਸੀਂ ਹੋਰ ਕੁਛ ਕਹਿਣਾ ਚਾਹੁੰਦੇ ਹੋ ਇਸ ਵਿਸ਼ੇ 'ਤੇ?
ਮੈਂ ਸਿਰਫ ਇੰਨੀ ਬੇਨਤੀ ਕਰਨਾ ਚਾਹੁੰਦਾ ਜੀ, ਜਿਹੜੇ ਵੀ ਮੇਰੇ ਵੀਰ ਸ਼ਸਤਰ ਰੱਖਦੇ ਨੇ, ਸ਼ਸਤਰ ਰੱਖਣ ਦੇ ਸ਼ੌਕੀਨ ਨੇ, ਇਹ ਮੈਂ ਉਹਨਾਂ ਨੂੰ ਸਿਰਫ ਇਹੀ ਕਹਿਣਾ ਚਾਹੁੰਦਾ ਹਾਂ ਵੀ ਸ਼ਸਤਰ ਗੁਰੂ ਸਾਹਿਬਾਨਾਂ ਨੇ ਵੀ ਸਿੱਧਾ ਹੀ ਨਹੀਂ ਸੀ ਫੜਾ ਦਿੱਤੇ, ਪਹਿਲੇ ਪੰਜ ਜਾਮਿਆਂ ਦੇ ਵਿੱਚ ਬਾਣੀ ਨਾਲ ਜੋੜਿਆ। ਬਾਣੀ ਬਿਨਾਂ ਸ਼ਸਤਰ ਜਿਹੜੇ ਨੇ ਉਹ ਕੇਵਲ ਹਥਿਆਰ ਹੀ ਨੇ, ਫਿਰ ਉਹ ਸ਼ਸਤਰ ਨਹੀਂ। ਸਹਿਣਸ਼ੀਲਤਾ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਹੜੀ ਕਿ ਅੱਜ ਕੱਲ੍ਹ ਦੇ ਸਾਡੇ ਜਿਹੜੇ ਨੌਜਵਾਨ ਨੇ ਸ਼ਾਇਦ ਮੈਂ ਕਹਾਂ ਵੀ ਉਹਨਾਂ ਦੇ ਵਿੱਚ ਨਹੀਂ ਹੈ। ਕਿਉਂਕਿ ਆਮ ਹੀ ਆਪਾਂ ਦੇਖਦੇ ਹਾਂ ਵੀ ਅਕਸਰ ਨਿੱਕੀ ਨਿੱਕੀ ਗੱਲ 'ਤੇ ਕਿਤੇ ਗੋਲੀ ਚੱਲ ਪਈ, ਕਿਤੇ ਕਿਰਪਾਨਾਂ ਚੱਲ ਪਈਆਂ। ਕਹਿਣ ਨੂੰ ਤਾਂ ਵੀ ਗੋਲੀ ਵੀ ਇੱਕ ਸ਼ਬਦ ਛੋਟਾ ਜਿਹਾ, ਪਰ ਜਿਹੜਾ ਇਹਦਾ ਅਸਰ ਹੈ ਇਹ ਪੀੜ੍ਹੀਆਂ ਤੱਕ ਰਹਿੰਦਾ। ਇਸ ਕਰਕੇ ਜਿਹੜਾ ਸ਼ਸਤਰ ਰੱਖਦੇ ਨੇ, ਜਿਹੜੇ ਵੀ ਲੋਕ ਹਥਿਆਰ ਰੱਖਦੇ ਨੇ, ਸਹਿਣਸ਼ੀਲਤਾ ਉਹਨਾਂ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਮੈਂ ਇੱਕ ਤੁਕ ਸੀ ਕਿਸੇ ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਕਹਿੰਦੇ ਵਾਂਗ ਗਵਾਰਾਂ ਦੇ ਠਾਹ ਠਾਹ ਨਹੀਂ ਕਰਦੇ ਜਿਹੜੇ ਅਸਲ 'ਚ ਹਥਿਆਰਾਂ ਦੇ ਅਰਥ ਜਾਣਦੇ ਆ। ਉਹ ਸ਼ੌਂਕ ਦੇ ਵਾਂਗੂ, ਪਾਗਲਾਂ ਵਾਂਗੂ ਕਹਿੰਦੇ ਐਵੇਂ ਨਹੀਂ ਠਾਹ ਠਾਹ ਕਰਦੇ ਫਿਰਦੇ। ਜਿਨ੍ਹਾਂ ਨੇ ਹਥਿਆਰ ਰੱਖੇ ਉਹਨਾਂ ਨੂੰ ਪੁੱਛੋ ਕਿ ਤੁਸੀਂ ਹਥਿਆਰ ਕਿਹੜੀ ਗੱਲੋਂ ਰੱਖੇ ਆ, ਉਹਨਾਂ 'ਚ ਸਹਿਣਸ਼ੀਲਤਾ ਦੇਖ ਲਿਓ ਵੀ ਕਿੰਨੀ ਜ਼ਿਆਦਾ ਹੋਊਗੀ। ਜਿਹੜੇ ਪੁਰਾਣੇ ਬਜ਼ੁਰਗ ਸਾਡੇ ਕਈ ਰੱਖਦੇ ਹੁੰਦੇ ਸੀ ਸ਼ਸਤਰ, ਅੱਜ ਵੀ ਕਈ ਇਹੋ ਜਿਹੇ ਘਰ ਨੇ ਜਿਨ੍ਹਾਂ ਘਰੇ ਤੁਹਾਨੂੰ ਹੋਰ ਕੋਈ ਚੀਜ਼ ਮਿਲੇ ਨਾ ਮਿਲੇ, ਪਰ ਸ਼ਸਤਰ ਉਹਨਾਂ ਦੇ ਘਰ ਜ਼ਰੂਰ ਮਿਲਣਗੇ। 1984 ਦੇ ਵਿੱਚ ਵੀ ਜਿਹੜਾ ਸਿੱਖ ਕਤਲੇਆਮ ਹੋਇਆ, ਉੱਥੇ ਵੀ ਕਈ ਏਰੀਆਜ਼ ਦੇ ਵਿੱਚ ਜਿਨ੍ਹਾਂ ਪਰਿਵਾਰਾਂ ਦੇ ਕੋਲ ਸ਼ਸਤਰ ਸੀ ਉੱਥੇ ਭੀੜ ਗਈ ਨਹੀਂ, ਕਿਉਂਕਿ ਉੱਥੇ ਉਹਨਾਂ ਨੂੰ ਵੀ ਪਤਾ ਸੀ ਵੀ ਜੇ ਅਸੀਂ ਇੱਥੇ ਅਟੈਕ ਕੀਤਾ ਉਲਟਾ ਸਾਡੇ 'ਤੇ ਵੀ ਹੱਥ ਭਾਰੀ ਹੋ ਜਾਣੇ ਇਹਨਾਂ ਦੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਆਪਣੀ ਬਾਣੀ ਦੇ ਵਿੱਚ ਉਚਾਰਨ ਕਰਦੇ ਨੇ,
ਜਮ ਦਰ ਜਮ ਦਾੜਾ ਜਬਰ ਜੋ ਦਾਂਤਕ ਜਿਹ ਨਾਏ, ਲੂਟ ਕੂਟ ਲੀਜਤ ਤਿਨੈ ਜੇ ਬਿਨ ਬਾਂਧੇ ਜਾਏ।
ਵੀ ਜਿਹੜਾ ਸ਼ਸਤਰਾਂ ਦੇ ਬਿਨਾਂ ਜਾਊਗਾ ਉਹ ਲੁੱਟਿਆ ਵੀ ਜਾਊਗਾ ਔਰ ਉਹ ਕੁੱਟਿਆ ਵੀ ਜਾਊਗਾ। ਤੇ ਜੇ ਕਿਤੇ ਕਿਸੇ ਬੰਦੇ ਕੋਲ ਸ਼ਸਤਰ ਹੋਵੇ ਉਹ ਆਪਦੀ ਰੱਖਿਆ ਕਰ ਸਕਦਾ। ਸ਼ਸਤਰ ਰੱਖਣੇ ਵੀ ਜ਼ਰੂਰੀ ਹੈ, ਪਰ ਸ਼ਸਤਰ ਰੱਖਣ ਦਾ ਢੰਗ ਵੀ ਹੋਣਾ ਚਾਹੀਦਾ। ਸੰਜਮ ਹੋਣਾ ਸਭ ਤੋਂ ਵੱਡੀ ਗੱਲ ਹੈ। ਜਿੱਥੇ ਸੰਜਮ ਨਹੀਂ, ਉਹ ਤਾਂ ਫਿਰ ਕਹਿ ਲਈਏ ਵੀ ਆਪਾਂ ਬਾਂਦਰ ਦੇ ਹੱਥ ਤੀਲਾ ਦਾ ਫੜਾਤਾ ਤੇ ਉਹ ਭਾਂਬੜ ਮਚਾ ਦਿੰਦਾ। ਵੀ ਸਹਿਣਸ਼ੀਲਤਾ ਸ਼ਸਤਰਾਂ ਦੇ ਨਾਲ ਬੇਹੱਦ ਜ਼ਰੂਰੀ ਹੈ। ਬਸ ਇੰਨੀ ਕੁ ਬੇਨਤੀ ਮੈਂ ਕਰਨੀ ਚਾਹੁੰਦਾ ਤੇ ਭੁੱਲਾਂ ਚੁੱਕਾਂ ਦੀ ਖਿਮਾ ਜੀ।
ਸੰਗਤ ਜੀ, Anmolbeer singh ਨੇ ਜਿਹੜੀ ਗੱਲ ਕੀਤੀ ਹੈ, ਸਾਨੂੰ ਗੁਰੂ ਸਾਹਿਬ ਨੇ ਵੀ ਕਿਹਾ ਜੇ ਬਾਣੇ ਦੇ ਧਾਰਨੀ ਹੋਣਾ, ਪਹਿਲਾਂ ਸਾਨੂੰ ਬਾਣੀ ਦੇ ਧਾਰਨੀ ਕੀਤਾ ਗਿਆ, ਫਿਰ ਬਾਣੇ ਦੇ ਧਾਰਨੀ ਕੀਤਾ, ਕਿਤੇ ਬਾਣੇ ਦੇ ਵਿੱਚ ਹੀ ਨਾਲ ਸਾਨੂੰ ਸ਼ਸਤਰ ਦਿੱਤੇ ਗਏ ਆ। ਬਹੁਤ ਵਧੀਆ ਵਿਚਾਰ ਨੇ ਨੌਜਵਾਨ ਵੀਰ ਦੇ, ਤੇ ਅਸੀਂ ਵੀ ਇਸ ਐਪੀਸੋਡ ਦੇ ਰਾਹੀਂ ਤੁਹਾਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸ਼ਸਤਰ ਬਾਅਦ 'ਚ ਰੱਖੇ ਜਾਣ, ਪਹਿਲਾਂ ਟ੍ਰੇਨਿੰਗ ਲਈ ਜਾਵੇ। ਪਹਿਲਾਂ ਸ਼ਸਤਰ ਰੱਖਣ ਦੀ ਵੀ ਸਾਨੂੰ ਟ੍ਰੇਨਿੰਗ ਹੋਣੀ ਚਾਹੀਦੀ ਹੈ, ਸਾਨੂੰ ਸੰਥਿਆ ਹੋਣੀ ਚਾਹੀਦੀ ਆ ਕਿ ਉਹ ਕਿਹੜੇ-ਕਿਹੜੇ ਨਿਯਮਾਂ ਦੇ ਤਹਿਤ ਉਹ ਰੱਖੇ ਜਾਂਦੇ ਨੇ, ਕਿਵੇਂ ਉਹਨਾਂ ਦੀ ਸੰਭਾਲ ਕੀਤੀ ਜਾਂਦੀ ਹੈ ਤੇ ਉਹਨੂੰ ਸਵੈ ਰੱਖਿਆ ਲਈ ਹੀ ਵਰਤਿਆ ਜਾਣਾ ਚਾਹੀਦਾ। ਇਸ ਗੱਲ ਨੂੰ ਅਸੀਂ ਇੱਥੇ ਹੀ ਕਰਦੇ ਹਾਂ ਸਮਾਪਤ। ਮੇਰੇ ਵੱਲੋਂ ਤੇ Anmolbeer singh ਵੱਲੋਂ, ਸਾਡੇ ਵੱਲੋਂ ਸਾਂਝੀ ਫਤਿਹ ਕਰਿਓ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।